3 ਸਾਲ ਪਏ ਨੇ, ਇਹ ਸਾਰੇ ਹੀ ਕਰਨੇ ਨੇ। ਇੱਕ ਤੁਹਾਡਾ ਜਿਹੜਾ 1000 ਰੁਪਈਆ ਵਾਲਾ ਰਹਿ ਗਿਆ ਹੈ, ਉਹ ਵੀ ਹੁਣ ਆਪਾਂ ਕਰ ਦੇਣਾ ਹੈ। ਕਿਵੇਂ ਵੇਖੋ, ਦਿੱਲੀ ਦੇ ਵਿੱਚ 1000 ਰੁਪਈਆ ਸ਼ੁਰੂ ਕੀਤਾ ਤਾਂ ਉੱਥੇ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤਾ ਤਾਂ ਮੋਦੀ ਸਾਹਿਬ ਨੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰਤਾ। ਹੁਣ ਉਹ ਬਾਹਰ ਆ ਗਿਆ ਹੈ। ਹੁਣ ਜਦੋਂ ਵੀ ਵੋਟਾਂ ਖਤਮ ਹੁੰਦੀਆਂ, ਸਾਰਾ ਆਪਣਾ ਇੱਥੋਂ ਪੰਜਾਬ ਦਾ ਵੀ ਬਣ ਜਾਣਾ, ਕਿਵੇਂ ਕਿਵੇਂ 1000 ਰੁਪਈਆ ਕਦੋਂ ਦੇਣਾ ਹੈ, ਤਾਂ ਉਹ ਵੀ ਮਿਲਣਾ ਹੈ। ਤੇ ਜਿਹੜੀ ਵੀ ਗੱਲ ਕੀਤੀ, ਵੇਖੋ, 600 ਯੂਨਿਟ ਬਿਜਲੀ ਦੀ ਮਾਫ ਦੀ ਗੱਲ ਕੀਤੀ ਸੀ, 4 ਮਹੀਨਿਆਂ 'ਚ ਚਲਾਤੀ। ਹੁਣ ਜਿੰਨੇ ਵੀ ਕੋਈ ਕੰਮ ਕਹੇ ਨੇ, ਸਾਰੇ ਕਰਨੇ ਨੇ। ਤੁਹਾਡੇ ਰਾਸ਼ਨ ਵਾਲੇ ਕਾਰਡ ਨੇ, ਕੋਈ ਤੁਹਾਡੀਆਂ ਫਲੱਸ਼ਾਂ ਵੀ ਬਣਨ ਵਾਲੀਆਂ ਨੇ, ਉਹ ਵੀ ਮੈਨੂੰ ਪਤਾ ਹੈ, ਉਹ ਵੀ ਬਣਾਉਣੀਆਂ ਨੇ। ਹੋਰ ਜਿੰਨਾ ਵੀ ਤੁਹਾਡਾ ਕੰਮ ਹੈ, ਸਾਰਾ ਹੀ ਆਪਾਂ ਕਰਨਾ ਹੈ। ਤੇ ਮੇਰੀ ਬੇਨਤੀ ਹੁਣ ਸਾਰਿਆਂ ਨੂੰ, 1 ਜੂਨ ਨੂੰ ਸਾਰਿਆਂ ਨੇ ਝਾੜੂ ਦਾ ਬਟਨ ਨੱਪਣਾ ਹੈ, ਵੱਧ ਤੋਂ ਵੱਧ ਵੋਟਾਂ ਪਾਉਣੀਆਂ ਨੇ ਝਾੜੂ ਨੂੰ। ਔਰ ਤੁਸੀਂ ਇਹ ਸਮਝੋ ਮੈਨੂੰ ਵੋਟ ਪਾਉਣੀ ਹੈ, ਜਿਵੇਂ ਪਹਿਲਾਂ ਪਾਈ ਸੀ। ਕੈਂਡੀਡੇਟ ਜਿਹੜਾ ਆਪਣਾ ਹੈ, ਉਹਨੂੰ ਜਗਦੀਪ ਸਿੰਘ ਕਾਕਾ ਬਰਾੜ ਨੂੰ ਜਿਤਾ ਕੇ ਭੇਜਣਾ ਹੈ।
ਇੱਕ ਹੋਰ ਮੇਰੀ ਅਰਜ਼ ਸੁਣ ਲਵੀਂ, ਗੱਲ ਕਰ ਲੈ ਤੂੰ।
ਹਾਂਜੀ।
ਭਾਈ ਪੱਕੀ ਬਣਾਈ ਨੇ ਉਹ।
ਹਾਂ।
ਮਿੱਟੀ ਸੱਟ ਸੱਟ ਤੇ ਮੇਰੇ ਪੁੱਤਰ ਰੇੜੇ ਸੱਟ ਸੱਟ ਤੇ, ਏਡੇ ਏਡੇ ਮੇਰੇ ਪੋਤਰੇ ਸੱਟ ਸੱਟ ਤੇ, ਠੀਕ ਹੈ, ਜੁਮੇ ਜਾਮਣੀ ਸਰਪੰਚਾ ਚੱਕੀ ਵੀ ਅਸੀਂ ਪੈਸੇ ਦੇਵਾਂਗੇ। ਉਹਨਾਂ ਸੱਟੇ, ਅਜੇ 1 ਰੁਪਈਆ ਨਹੀਂ, ਇੱਕ 2-3 ਹਜ਼ਾਰ ਉਹਨਾਂ ਦਿੱਤਾ ਹੀ, ਅਜੇ ਪੈਸੇ ਰਹਿੰਦੇ ਨੇ।
ਕਿੰਨੇ ਦੇਣੇ ਪੈਸੇ?
ਉਹ ਕਿਤੇ ਪੰਮਾ, ਕਿਤੇ ਪੰਮਾ ਗਿਆ ਨਹੀਂ ਬਾਬਾ ਦਾ ਨੰਬਰ ਇੱਕ ਦੇ ਤੇ ਗੱਲ ਕਰਾ।
ਕੋਈ ਨਹੀਂ, ਕਰਾ ਦੇਣਾ।
ਅਸੀਂ ਜਾਣਦੇ, ਮੈਨੂੰ ਆਂਦੇ, ਬੀਬੀ ਤੂੰ ਨਾਲ ਚੱਲ, ਉਹਨੂੰ ਆਖ, ਕੋਈ ਡਰ ਨਹੀਂ, ਪਸ਼ੂ ਮਾਰ ਮਾਰ ਤੇ ਰਾਤ ਦਿਨੇ ਕਿਸ ਲਈ ਆਂਦੇ।
ਚੱਲ ਚੱਲ, ਛੱਡੋ ਹੁਣ,
ਠੀਕ ਹੈ, ਨਹੀਂ ਗੱਲ ਕਿਹੜੀ ਕਰਨੀ ਹੁੰਦੀ ਹੈ ਮੇਰੇ ਵਿਚਾਰੇ।
ਅਗਲੇ ਪਿੰਡ ਜਾਣਾ ਹੈ ਤੇ ਹੁਣ ਦੋ ਤਿੰਨ ਨਾਅਰੇ ਲਾਇਓ ਦੋਵੇਂ ਹੱਥ ਖੜੇ ਕਰਕੇ, ਠੀਕ ਹੈ? ਆਪਣੀ ਪਾਰਟੀ ਦੇ ਸਾਰੇ ਦੋਵੇਂ, ਸਾਰਿਆਂ ਨੇ ਦੋਵੇਂ ਹੱਥ ਖੜੇ ਕਰਕੇ ਨਾਅਰੇ। ਡਾਕਟਰ ਮਗਰ ਖੜ ਕੇ ਅੱਗੇ ਆ ਯਾਰ, ਮੈਂ ਲੱਭਦਾ ਫਿਰਦਾ ਤੈਨੂੰ।
ਮੇਰੀ ਗੱਲ ਸੁਣ, ਇੱਜ਼ਤ ਦਾ ਸਵਾਲ ਹੈਗਾ ਇਹ। ਸੌਣਾ ਕਰਕੇ ਲੋਕ ਬਹੁਤ ਗਾਲੀ ਕੱਢਦੇ ਨੇ। ਅਸੀਂ ਵੀ, ਮੈਂ ਸੌਣੇ ਦੀ ਨੂੰਹ ਆਏ ਕੁੜੀ ਏ।
ਮੈਂ ਵੀ ਸੌਣਿਆਂ ਦੀ ਨੂੰਹ ਆ।
ਹੁਣ ਲਾਮੇ ਲਾ ਦਿਆਂਗਾ ਸਾਰਿਆਂ ਨੂੰ।
ਬਸ ਇਹ ਕਰਨਾ ਚਾਹੀਦਾ ਕੰਮ।
ਠੀਕ ਹੈ, ਕੋਈ ਗੱਲ ਨਹੀਂ।
ਅਸੀਂ ਇਸ ਕੋਲ ਕਰਵਾਉਂਦੇ ਪਏ ਹਾਂ।
ਲਾਮੇ ਲੂਮੇ ਸਾਰੇ ਲੈ ਜਾਣਗੇ।
ਯਾਰ।
ਇਹ ਸਭ ਕੁਛ ਹੋਣਾ।
ਵੋਟਾਂ ਅੱਗੇ ਵੀ ਪਾਈਆਂ ਹੀ ਨੇ।
ਅੱਗੇ ਕਿਹਨੂੰ ਪਾਈਆਂ ਨੇ?
ਚਲੋ ਹੁਣ ਦੋ ਤਿੰਨ ਨਾਅਰੇ ਲਾਓ। ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਦਾਬਾਦ! ਨਵਾਂ ਸਲੇਮਸ਼ਾਹ ਦੇ ਸਾਰੇ ਵਰਕਰ। ਬਹੁਤ ਬਹੁਤ ਧੰਨਵਾਦ ਜੀ।
ਕਿ ਇਹਨੂੰ ਲੋੜ ਹੈ, ਇਹ ਨਾ ਹੋਵੇ ਜਿਹਦੇ ਕੋਲ 5-5 ਕਿੱਲੇ ਪੈਲੀ ਵੀ ਹੈ ਤੇ ਉਹ ਵੀ ਕਹਵੇ ਤੇ ਉਹ ਨਹੀਂ, ਜਿਹਦੇ ਕੋਲ ਹੈ ਹੀ ਨਹੀਂ ਜਮਾਂ।
ਇਹ ਗੱਲ ਤਾਂ ਸਹੀ ਹੈ। ਜਿਹੜੇ ਅਸਲੋਂ ਐਵੇਂ ਹੈਗੇ ਨੇ, ਜ਼ਮੀਨ ਨਹੀਂ ਕੁਛ ਨਹੀਂ, ਵੀ ਘਰੇ ਮੰਨ ਲਓ ਜਵਾਕਾਂ ਨੂੰ ਪੜ੍ਹਾ ਰਹੇ ਨੇ, ਜੋ ਪੜ੍ਹਾਈ ਵਾਸਤੇ ਵੀ ਇਹਨਾਂ ਕੋਲ ਪੈਸਾ ਨਹੀਂ। ਤੇ ਉਹ ਇਹਨਾਂ ਕੋਲ ਆਉਂਦੇ ਰਹੇ ਨੇ, 5 ਸਾਲ ਆਉਂਦੇ ਰਹੇ, ਇਹਨਾਂ ਨਹੀਂ ਮੰਨ ਲਾ ਦਿੱਤੀ ਥਾਂ ਵੀ ਅੱਜ ਬੋਲੀ ਕਰਾਣੇ, ਅਗਾਂਹ ਮੰਨ ਲਾ ਅਫਸਰਾਂ ਕਮਣ ਪਏ ਦੇਵਣ। ਤੁਹਾਡਾ ਹੱਥ ਹੋਵੇ ਤਾਂ ਮੰਨ ਲਾ ਦੇ ਸਕਦੇ ਹਾਂ। ਤੁਸੀਂ ਹੱਥ ਦਿਓ।
ਤੁਸੀਂ ਮੇਰੀ ਗੱਲ ਸਮਝੇ ਨਾ, ਇਹ ਨਾ ਹੋਵੇ ਕਿਸੇ ਕੋਲ 4-4, 5-5 ਕਿੱਲੇ ਪੈਲੀ ਹੈ, ਉਹ ਥਾਂ ਮੰਗੇ ਤਾਂ ਉਹ ਜੱਚਦਾ ਨਹੀਂ। ਜਿਹਦੇ ਕੋਲ ਇੱਕ ਮਰਲਾ ਵੀ ਹੈ ਨਹੀਂ, ਆਪਾਂ ਉਹਨੂੰ ਦਈਏ, ਘਰ ਬਣਾ ਲਏ ਆਵਦਾ, ਬੈਠ ਜੇ ਉੱਥੇ ਕਿਤੇ ਜਾ ਕੇ ਉਹ ਕਰ, ਉਹ ਤਾਂ ਠੀਕ ਹੈ ਨਾ।
ਇੱਕ ਮਿੰਟ, ਇੱਕ ਮਿੰਟ ਸਵਣਾ ਸਾਹਿਬ, ਇਹ ਗੱਲ ਜੇ ਹੈਗੀ ਥਾਂ ਦੇਣੀ ਚਾਹੀਦੀ ਜੋ ਕਿਵੇਂ ਤੁਸੀਂ ਕਹਿ ਰਹੇ ਹੋ, ਇਹ ਤਾਂ ਨਹੀਂ ਜੀ। ਇੱਥੇ ਨਾ ਆਏ ਹੋ 8-10 ਘਰ ਇਹਨੂੰ 5-10 ਦਾ ਮਰਲੇ ਕਨਾਲ ਕਨਾਲ ਥਾਂ ਮਾਲ ਤੇ ਬਾਹਰ ਬੈਠੇ ਕੰਧਾਂ ਵਲੀਆਂ ਪਈਆਂ ਨੇ। ਸਾਡਾ ਹੱਕ ਬਣਦਾ ਪੰਚਾਇਤ ਦਾ।
ਨਹੀਂ, ਉਹ ਕਿਵੇਂ ਵਲੀ ਉਹਨਾਂ ਨੇ?
ਉਹਨਾਂ ਬਾਹਰੋਂ ਆ ਕੇ ਜਦੋਂ 1995 ਤੇ ਬੰਦੇ ਰਹਿਣ ਹੋਈ ਸੀ ਨਾ, ਉਦੋਂ ਤਾਂ ਥਾਵਾਂ ਵਲ ਗਏ। ਉਹਨਾਂ ਨਾ ਦੀ ਵੋਟ ਨਾ ਕੁਝ, ਉਹ ਕਬਜ਼ਾ ਕੀਤੀ ਬੈਠੇ ਨੇ। ਮੈਂ ਇਹ ਹੈਗੀ ਨੌਖੇ ਵਾਹੀ ਵਾਹੀ ਹਾਂ, ਪੰਚਾਇਤ ਦੀ ਹੈ।
ਆਪਣੀ ਪੰਚਾਇਤ ਦੀ ਹੈ? ਛਡਾ ਲਈ ਆਪਾਂ।
ਖੇਤੀ ਵਿੱਚ ਕਿਉਂ ਦੇਈਏਗਾ? ਉਹਨਾਂ ਉਹ ਥਾਵਾਂ ਨੂੰ ਆਪਾਂ ਕਬਜ਼ਾ ਕਰੀਏ, ਉਹਨਾਂ ਥਾਵਾਂ ਤੇ ਨਾ ਥਾਂ ਦਵਾਈਏ।
ਬਾਊ, ਹਰ ਕਿਸੇ ਦੀ ਰਿਸ਼ਤੇਦਾਰੀ ਤੂੰ ਛੱਡ, ਜਦੋਂ
ਉਹ ਇਹ ਤਾਂ ਕੰਮ ਰਿਸ਼ਤੇਦਾਰੀ ਇੱਕ ਪਾਲੀ ਜਾਣਾ ਜਾਂ ਰਿਸ਼ਤੇਦਾਰੀ ਪਾ ਲਈ ਤੇ ਜਾਂ ਫਿਰ ਕੰਮ ਲੈ ਲਈਏ।
ਰਿਸ਼ਤੇਦਾਰੀ ਪਤਾ ਕੀ, ਉਹ ਅੱਜ ਦੀ ਥੋੜਾ, ਅਗਲੇ ਮਲੀ ਸਾਸੀ ਲਾ।
ਸਹੀ ਗੱਲ ਹੈ, ਜ਼ਰੂਰ ਹਾਂ।
ਉਹ 95 ਰਾਜ ਮੱਲੀ 88 ਦੇ ਨਹੀਂ 95 ਦੀ ਏ।
ਅਗਰ ਨਾ ਥਾਂ ਪਈ ਹੋਵੇ ਤਾਂ ਮੁੜ ਤਾਂ ਆਖੀ ਥਾਂ ਪਈ ਅਗਰ ਦੇਵਣ ਖਾਂ। ਹਾਂ, ਉਹਨਾਂ ਦੀ ਪਈ ਰਹਿਣ ਤੋਂ ਪਈ ਹੈ ਤਾਂ ਉਹ ਤਾਂ ਰਿਸ਼ਤੇਦਾਰਾਂ ਦੇ ਮਾਮਲੇ ਹੈਗੇ ਨੇ। ਅਗਰ ਥਾਂ ਪਈ ਹੈ ਪੰਚਾਇਤ ਦੀ, ਉੱਥੇ ਦੇਵਣ ਥਾਂ।
ਉਹ ਸਾਰੇ ਵੰਡ ਦੇਵਣ ਕੰਮ।
ਉਹ ਨਹੀਂ ਵੰਡਦੇ ਅਗਲੇ।
ਕੀ ਪਤਾ ਨਾ ਤਾਂ ਜਵਾਕ ਦਾ ਲਾ ਤੇ ਹੁਣ ਆਗਾ ਉਹ ਥੋੜੀ ਜਿਹੀ ਖਤਮ ਹੋ ਗਈ ਹੈਗਾ।
ਇਹ ਆਖੋ ਵੀ ਥਾਂ ਅਗਰ ਵਾਧੂ ਪਈ ਹੈ ਪੰਚਾਇਤ
ਲਿਆ ਲਿਆ ਤੇ ਨਾਲ ਥਾਵਾਂ ਦਿੱਤੀ ਜਾਂਦੇ ਆ।
ਇੱਕ ਮਿੰਟ ਪਾਰ।
5 ਮਰਲੇ ਨਾ ਦੇਵਣ, 4 ਮਰਲੇ ਦਿੱਤੀ ਜਾਣ, ਚੱਲ ਗਰੀਬ ਦੀ ਤੇ ਵਿਚਾਰੇ ਬਹਿ ਜਾ। ਹੋਰ ਪੰਜ ਵੀ ਨਹੀਂ ਮੰਗਦੇ।
ਕੋਈ ਗੱਲ ਨਹੀਂ ਮਾਤਾ, ਆਪਾਂ ਕਰ ਲੈਂਦੇ।
4 ਮਰਲੇ ਵੀ ਦਿੱਤੇ ਜਾਣ ਤਾਂ ਉਹ ਤਾਂ ਵੀ ਇਹਨਾਂ ਦਾ ਘਰ ਵਸਦਾ ਦੋ ਚਾਰ ਜੀਆਂ ਦਾ। ਹਾਂ, ਪਤਾ
ਚਾਰ ਚਾਰ ਮੁੰਡੇ ਹੈਗੇ ਤੇ ਦੋ ਤਿੰਨ ਤਿੰਨ ਮਰਲੇ, ਚਾਰ ਚਾਰ ਹੈਗੇ, ਉਹ ਕੀ ਕਰਨ?
ਅਗਾਂਹ ਕਿੱਲੇ ਠੋਕੀ ਤਾਂ ਉੱਥੇ ਤਾਂ ਰਾਹ।